ਪੰਜਾਬ ਸਰਕਾਰ ਵੱਲੋਂ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਪਿੰਡਾਂ ਦੇ ਵਿੱਚ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਦੀ ਇਹ ਪਹਿਲਕਦਮੀ ਬੱਚਿਆਂ ਦੇ ਭਵਿੱਖ ਨੂੰ ਬਿਹਤਰ ਬਣਾਉਣ ਦੇ ਲਈ ਲਾਹੇਵੰਦ ਸਾਬਿਤ ਹੋ ਰਹੀ ਹੈ। ਇਸ ਸਮੇਂ ਪੰਜਾਬ ਭਰ ਦੇ ਵਿੱਚ ਕੁੱਲ ਦੋ ਸੌ ਪਚੱਤਰ ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ ਅਠਵੰਜਾ ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ ਚੌਂਹਠ ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਮੁੱਖ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਜਦੋਂ ਵੀ ਮੈਂ ਮਤਲਬ ਆਪਣੀ ਸਟੱਡੀ ਕਰਕੇ ਆਉਂਦੀ ਹਾਂ ਕਾਲਜ ਦੇ ਵਿੱਚ, ਅਤੇ ਉਸ ਯੂਨੀਵਰਸਿਟੀ ਤੋਂ ਬਾਅਦ ਫਿਰ ਮੈਂ ਇੱਥੇ ਆਪਣਾ ਲਾਇਬ੍ਰੇਰੀ ਦੇ ਵਿੱਚ ਟਾਈਮ ਬਿਤਾਉਂਦੀ ਹਾਂ, ਅਤੇ ਉਸ ਤੋਂ ਬਾਅਦ ਮੈਂ ਇੱਥੋਂ ਕੁਝ ਬੁੱਕਸ ਵੀ ਮਤਲਬ ਲਿੱਤੀਆਂ ਨੇ, ਜੋ ਕਿ ਮੈਨੂੰ ਬਹੁਤ ਵਧੀਆ ਲੱਗਿਆ ਪੜ੍ਹ ਕੇ। ਇਸ ਬਹੁਤ ਵਧੀਆ ਉਪਰਾਲੇ ਦੇ ਲਈ ਮੈਂ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ ਸੌ ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ। ਇੱਥੇ ਸਾਨੂੰ ਇਹ ਫਾਇਦਾ ਹੈ।
ਹਾਂਜੀ ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ ਪੀਡਬਲਯੂਡੀ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ। ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ। ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ, ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ। ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦੂਜਾ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ ਦਸ ਦਸ, ਗਿਆਰਾਂ ਗਿਆਰਾਂ ਮੁਕੱਦਮੇ ਵੀ ਨੇ। ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that that will prevail.
Sir, ਕਿੰਨੇ ਕੁ ਆਇਡੈਂਟੀਫਿਕੇਸ਼ਨ ਹੈਗੀ ਸੀ ਇਹਨਾਂ ਦੀ ਇਹਨਾਂ ਲੋਕਾਂ ਦੀ ਆਇਡੈਂਟੀਫਿਕੇਸ਼ਨ ਹੈ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਆਪਰੇਸ਼ਨ ਚੋਂ ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਉਹ ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ, ਉਹਦਾ ਉਹ ਡਿਮੋਲਿਸ਼ ਕੀਤਾ ਜਾ
ਸਰ, ਇਹ ਡਰੱਗਸ ਹੌਟਸਪੌਟ ਇਲਾਕਾ ਹੈਗਾ ਹੈ, ਜਿਵੇਂ ਇਹ ਸਮਗਲਿੰਗ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜਨ?
ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹੁੰਦਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਕਰਨ ਦੇ ਕਾਰਵਾਈ ਇਸ ਟਾਈਮ ਲਈ ਹੋ ਗਈ?
ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ ਅੱਠ ਅੱਠ ਦਸ ਦਸ ਗਿਆਰਾਂ ਗਿਆਰਾਂ ਮੁਕੱਦਮੇ ਦਰਜ ਨੇ ਔਰ ਐ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ, ਮਲਟੀਪਲ ਮੈਂਬਰਸ ਤੇ ਦਰਜ ਨੇ ਜੀ।
ਠੀਕ ਹੈ ਸਰ, ਇੱਕ ਮਿੰਟ ਜੀ।
ਹਾਂਜੀ ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ ਪੀਡਬਲਯੂਡੀ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ, ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ, ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ, ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ। ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦੂਜਾ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ ਦਸ ਦਸ ਗਿਆਰਾਂ ਗਿਆਰਾਂ ਮੁਕੱਦਮੇ ਵੀ ਨੇ ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that that will prevail.
Sir, ਕਿੰਨੇ ਆਇਡੈਂਟੀਫਿਕੇਸ਼ਨ ਹੈਗੀ ਸੀ ਇਹਨਾਂ ਮਕਾਨਾਂ ਦੀ, ਇਹਨਾਂ ਲੋਕਾਂ ਦੀ ਆਇਡੈਂਟੀਫਿਕੇਸ਼ਨ ਹੈ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਆਪਰੇਸ਼ਨ ਚੋਂ ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਉਹ ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ, ਉਹਦਾ ਉਹ ਡਿਮੋਲਿਸ਼ ਕੀਤਾ ਜਾ
ਸਰ, ਇਹ ਡਰੱਗਸ ਹੌਟਸਪੌਟ ਇਲਾਕਾ ਹੈਗਾ ਹੈ, ਜਿਵੇਂ ਇਹ ਸਮਗਲਿੰਗ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜਨ?
ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹੁੰਦਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਕਰਨ ਦੇ ਕਾਰਵਾਈ ਇਸ ਟਾਈਮ ਲਈ ਹੋ ਗਈ?
ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ ਅੱਠ ਅੱਠ ਦਸ ਦਸ ਗਿਆਰਾਂ ਗਿਆਰਾਂ ਮੁਕੱਦਮੇ ਦਰਜ ਨੇ ਔਰ ਐ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ, ਮਲਟੀਪਲ ਮੈਂਬਰਸ ਤੇ ਦਰਜ ਨੇ ਜੀ।
ਠੀਕ ਹੈ ਸਰ, ਇੱਕ ਮਿੰਟ ਜੀ।
ਹਾਂਜੀ ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ ਪੀਡਬਲਯੂਡੀ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ। ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ, ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ, ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ। ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦੂਜਾ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ ਦਸ ਦਸ, ਗਿਆਰਾਂ ਗਿਆਰਾਂ ਮੁਕੱਦਮੇ ਵੀ ਨੇ। ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that that will prevail.
Sir, ਇਹਨਾਂ ਦੀ ਆਇਡੈਂਟੀਫਿਕੇਸ਼ਨ ਹੈਗੀ ਸੀ ਇਹਨਾਂ ਮਕਾਨਾਂ ਦੀ, ਇਹਨਾਂ ਲੋਕਾਂ ਦੀ ਆਇਡੈਂਟੀਫਿਕੇਸ਼ਨ ਹੈ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਆਪਰੇਸ਼ਨ ਚੋਂ ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਉਹ ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ, ਉਹਦਾ ਉਹ ਡਿਮੋਲਿਸ਼ ਕੀਤਾ ਜਾ ਰਿਹਾ।
ਸਰ, ਇਹ ਡਰੱਗਸ ਹੌਟਸਪੌਟ ਇਲਾਕਾ ਹੈਗਾ ਹੈ, ਜਿਵੇਂ ਇਹ ਸਮਗਲਿੰਗ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜਨ
ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹੁੰਦਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਕਰਨ ਦੇ ਕਾਰਵਾਈ ਇਸ ਟਾਈਮ ਲਈ ਹੋ ਗਈ?
ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ ਅੱਠ ਅੱਠ, ਦਸ ਦਸ, ਗਿਆਰਾਂ ਗਿਆਰਾਂ ਮੁਕੱਦਮੇ ਦਰਜ ਨੇ ਔਰ ਐ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ, ਮਲਟੀਪਲ ਮੈਂਬਰਸ ਤੇ ਦਰਜ ਨੇ ਜੀ।
ਠੀਕ ਹੈ ਸਰ, ਇੱਕ ਮਿੰਟ ਜੀ।